Punjab 5 channel ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਦਮਪੁਰ ਹਲਕਾ ਦੇ ਅਧੀਨ ਪੈਂਦੇ ਕਸਬਾ ਅਲਾਵਲਪੁਰ ਵਿਖੇ ਡਾਕਟਰ BR Ambedkar Baba Sahib ji ਦਾ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ 71 ਜਾਗਰਤ ਅੰਬੇਡਕਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ ਫੁੱਲ ਭੇਟਾ ਕਰ ਅਤੇ ਦੀਪਮਾਲਾ ਕਰ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ।
ਹੈਂ?
ਆਹ ਚੱਪਲਾਂ ਬਾਹਰ ਲਾ ਦੇ, ਇਸ਼ੂ ਬਣ ਜਾਂਦਾ।
ਆਪਾਂ ਬਣਾਉਂਦੇ ਨਹੀਂ ਚੱਪਲਾਂ ਦੀ।
ਅੱਛਾ।
ਸਰ, ਮੇਰੇ ਹਸਬੈਂਡ ਦਾ ਹੈਗਾ ਸੀਗਾ, ਪਰ ਉਹਨਾਂ ਦੀ ਨਾ ਜਾਣੀ ਕਿ ਹਾਂਜੀ, ਸੰਜੀਵ
ਉਹਨਾਂ ਦੇ ਫਾਦਰ ਦਾ।
ਜਿੰਨੇ ਵੀ ਇਕੱਤਰ ਸਾਡੇ ਵੀਰਾਂ ਭੈਣਾਂ, ਸਾਰਿਆਂ ਨੂੰ ਪਹਿਲਾਂ ਤਾਂ ਡਾਕਟਰ BR Ambedkar Baba Sahib ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਹੀ ਆਪਾਂ ਸੰਜੀਵ ਕੁਮਾਰ ਜੀ, ਜੋ ਦੁਆਬਾ ਜ਼ੋਨ ਦੇ ਪ੍ਰਧਾਨ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਇੱਥੇ ਸਾਨੂੰ ਆਉਣ ਦਾ ਮੌਕਾ ਦਿੱਤਾ ਤੇ ਇਹ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਦਿੱਤਾ। ਤੇ ਇੱਕ ਗੱਲ ਕਰਨਾ ਚਾਹੁੰਦੇ ਆ ਵੀ ਡਾਕਟਰ BR Ambedkar ਉਹ ਜਿਨ੍ਹਾਂ ਨੇ ਇੱਕ ਭਾਰਤ ਦੇ ਸੰਵਿਧਾਨ ਦੀ ਰਚਨਾ ਕੀਤੀ ਤੇ ਉਸ ਦੇ ਨਾਲ ਹੀ ਜਿਹੜਾ ਦਲਿਤ ਸਮਾਜ, ਪਿਛੜਿਆ ਸਮਾਜ ਸੀ, ਉਹਨਾਂ ਦੇ ਲਈ ਲੜਾਈ ਲੜੀ ਆ। ਅੱਜ ਜਿਹੜੇ ਆਪਾਂ ਇਹ ਕੁਰਸੀਆਂ ਤੇ ਬੈਠੇ ਆ, ਕਿਤੇ ਵੀ ਕੋਈ ਫੰਕਸ਼ਨ ਕਰਦੇ ਆ, ਗੱਡੀਆਂ ਕਾਰਾਂ ਦੇ ਵਿੱਚ ਘੁੰਮਦੇ ਆ ਜਾਂ ਹੁਣ ਲਗਜ਼ਰੀ ਲਾਈਫ ਦੇ ਵਿੱਚ ਆ ਗਏ ਆ, ਇਹ ਸਾਰੀ ਇਹਨਾਂ ਦੀ ਬਦੌਲਤ ਆ, ਕਿਉਂਕਿ ਇਹਨਾਂ ਨੇ ਆਪਣਾ ਜੀਵਨ ਪੂਰਾ ਸੰਘਰਸ਼ ਸਾਡੇ ਸਮਾਜ ਲਈ ਕੀਤਾ। ਹੁਣ ਇਕੱਤਰ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ, ਆਪਾਂ ਬੱਚਿਆਂ ਨੂੰ ਵਧੀਆ ਵਧੀਆ ਸਕੂਲਾਂ ਦੇ ਵਿੱਚ ਪਾ ਰਹੇ ਹਾਂ, ਕਨਵੈਂਟਾਂ 'ਚ ਪੜ੍ਹਾ ਰਹੇ ਹਾਂ, ਪਰ ਇੱਕ ਚੀਜ਼ ਅਸੀਂ ਦੇਖ ਰਹੇ ਹਾਂ, ਅਸੀਂ ਆਪਣਾ ਜਿਹੜਾ ਪਿਛੋਕੜ ਆ ਉਹ ਨਹੀਂ ਦੱਸ ਰਹੇ ਬੱਚਿਆਂ ਨੂੰ। ਤੁਹਾਨੂੰ ਬੇਨਤੀ ਕਰਦਾ, ਤੁਸੀਂ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਬਾਰੇ ਦੱਸੋ। ਆਪਣੇ ਜੋ ਜਿਨ੍ਹਾਂ ਦਾ ਪਿਛਲੇ ਦਿਨੀ ਇੱਕ ਫਿਲਮ ਵੀ ਰਿਲੀਜ਼ ਹੋਈ ਆ, ਸਾਡੇ ਮਾਤਾ ਜੀ ਸੀਗੇ ਪਹਿਲੇ ਟੀਚਰ ਉਹਨਾਂ ਦੇ ਬਾਰੇ ਦੱਸੋ ਤੁਸੀਂ ਬੱਚਿਆਂ ਨੂੰ ਵੀ ਕਿੱਦਾਂ ਉਹਨਾਂ ਨੇ ਸੰਘਰਸ਼ ਕਰਕੇ ਸਾਡੇ ਸਮਾਜ ਨੂੰ ਅੱਗੇ ਲੈ ਕੇ ਆਂਦਾ। ਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਵੀ ਹੁਣ ਅਸੀਂ ਆਪਣੇ ਰੁਝੇਵਿਆਂ ਦੇ ਵਿੱਚ ਹੋ ਕੇ ਆਪਣੇ ਸਮਾਜ ਦੇ ਵਿੱਚ ਹੀ ਵਿਤਕਰਾ ਕਰਨਾ ਵੀ ਸ਼ੁਰੂ ਕਰ ਦਿੱਤਾ ਆ। ਇਹ ਵੀ ਚੀਜ਼ਾਂ ਨੂੰ ਥੋੜ੍ਹਾ ਬੰਦ ਕਰੀਏ ਆਪਾਂ, ਕਿਉਂਕਿ ਦੇਖੋ ਜਿਨ੍ਹਾਂ ਨੇ ਸਾਡੇ ਮਹਾਂਪੁਰਸ਼ ਸਾਡੇ ਹੋਏ ਆ, ਭਗਵਾਨ ਵਾਲਮੀਕ ਜੀ ਹੋਏ ਆ, ਜਿਨ੍ਹਾਂ ਨੇ ਰਮਾਇਣ ਦੀ ਰਚਨਾ ਕੀਤੀ ਆ, ਇੱਕ ਸਮਾਜ ਨੂੰ ਉਹਨਾਂ ਨੇ ਉਭਾਰਿਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਏ ਆ, ਉਹ ਗੁਰੂ ਹੋਣ ਦੇ ਨਾਲ ਨਾਲ ਇੱਕ ਕ੍ਰਾਂਤੀਕਾਰੀ ਬਹੁਤ ਹੋਏ ਆ। ਉਸ ਸਮੇਂ ਦੇ ਜਿਹੜੀਆਂ ਹਕੂਮਤਾਂ ਸੀ ਉਹਨਾਂ ਨਾਲ ਟੱਕਰਾਂ ਲਈਆਂ ਉਹਨੀ। ਫਿਰ ਬਾਬਾ ਸਾਹਿਬ ਆਏ ਆ, ਉਹਨਾਂ ਨੇ ਆਪਣੀ ਕਲਮ ਦੇ ਨਾਲ ਆਧਾਰ 'ਤੇ ਇੱਕ ਸੰਵਿਧਾਨ ਜਿਹੜਾ ਇੰਨਾ ਕੁ ਪਾਵਰਫੁੱਲ ਇੱਕ ਸੰਵਿਧਾਨ ਲਿਖਿਆ, ਜਿਹਦੇ ਵਿੱਚ ਸਾਡਾ ਪਿਛੜਿਆ ਦਲਿਤ ਸਮਾਜ ਸੀ ਉਹਨੂੰ ਇੱਕ ਪਛਾਣ ਮਿਲੀ। ਅਸੀਂ ਨੌਕਰੀਆਂ ਵਾਲੇ ਹੋ ਗਏ, ਅਸੀਂ ਪੱਕੇ ਘਰਾਂ ਵਾਲੇ ਹੋ ਗਏ। ਕਿੱਥੇ ਸਾਡੇ ਨਾਲ ਸਮਾਜ ਦੇ ਵਿੱਚ ਵਿਤਕਰਾ ਕੀਤਾ ਜਾਂਦਾ ਸੀਗਾ, ਹੁਣ ਸਾਨੂੰ ਪ੍ਰੋਪਰ ਉੱਥੇ ਬਿਠਾਇਆ ਜਾਂਦਾ ਆ, ਸਾਨੂੰ ਬੁਲਾਇਆ ਜਾਂਦਾ ਆ, ਖਾਣ ਪੀਣ ਸਾਡਾ ਸਭ ਕੁਝ ਸਮਾਨ ਹੋ ਰਿਹਾ। ਇਹ ਸਿਰਫ ਇਹਨਾਂ ਦੀ ਬਦੌਲਤ ਹੀ ਹੋ ਰਿਹਾ। ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖੋ, ਬਾਬਾ ਸਾਹਿਬ ਬਾਰੇ ਦੱਸੋ, ਆਪਣੇ ਮਹਾਂਪੁਰਸ਼ਾਂ ਨਾਲ ਦੱਸੋ, ਕਿਉਂਕਿ ਸਮੇਂ ਦੇ ਬਦਲਣ ਦੇ ਨਾਲ ਚਲੋ ਆਪਣੇ ਕੋਲ ਟੈਕਨੋਲੋਜੀ ਵੀ ਆ ਗਈ, ਆਪਾਂ ਅੱਗੇ ਵੀ ਵਧਦੇ ਹਾਂ, ਪਰ ਇਹ ਅੱਗੇ ਵਧਣ ਦੇ ਨਾਲ ਥੋੜ੍ਹਾ ਸਾਡਾ ਨਾ ਪਿਛੋਕੜ ਜਿਹੜਾ ਅਸੀਂ ਭੁੱਲਦੇ ਜਾਂਦੇ ਹਾਂ। ਆਪਾਂ ਸਾਲ ਬਾਅਦ ਆਉਂਦੇ ਹਾਂ, ਚਲੋ 5, 7, 20, 50, 100 ਬੰਦੇ ਇਕੱਠੇ ਕਰਦੇ ਹਾਂ, ਮਹਾਰਾਜ ਉਹਨਾਂ ਨੂੰ, ਬਾਬਾ ਸਾਹਿਬ ਜੀ ਉਹਨਾਂ ਨੂੰ ਫੁੱਲ ਭੇਟਾ ਕਰਦੇ ਹਾਂ, ਖੁਸ਼ੀ ਮਨਾਉਂਦੇ ਹਾਂ, ਪਰ ਪੂਰਾ ਸਾਲ ਕੀ ਅਸੀਂ ਇਹਨਾਂ ਦੀ ਵਿਚਾਰਧਾਰਾ 'ਤੇ ਚੱਲਦੇ ਹਾਂ? ਕਦੀ ਕੋਸ਼ਿਸ਼ ਕੀਤੀ ਆਪਾਂ ਬਾਬਾ ਸਾਹਿਬ ਦੇ ਵਿਚਾਰਧਾਰਾ 'ਤੇ ਚੱਲੀਏ ਵੀ ਉਹਨਾਂ ਨੇ ਇੰਨਾ ਸੰਘਰਸ਼ ਕੀਤਾ, ਉਹ ਜਿਹੜੇ ਸੰਘਰਸ਼ ਨੂੰ ਚਾਲੂ ਰੱਖੀਏ? ਹਜੇ ਵੀ ਜਿਹੜੇ ਆਪਣੇ ਭਾਰਤ ਦੇਸ਼ ਦੇ ਬਹੁਤ ਪਿਛੜੇ ਇਲਾਕੇ ਆ, ਜਿੱਥੇ ਕਿ ਸਾਡੇ ਸਮਾਜ ਨਾਲ ਹਜੇ ਵੀ ਵਿਤਕਰਾ ਹੋ ਰਿਹਾ ਆ। ਉਹਦਾ ਕਾਰਨ ਕੀ ਆ? ਸਾਡਾ ਸਮਾਜ ਹਜੇ ਜਾਗਰੂਕ ਨਹੀਂ ਹੈਗਾ। ਬਹੁਤੇ ਸਾਡੇ ਸਮਾਜ ਦੇ ਬੱਚੇ ਪੜ੍ਹਾਈ ਲਿਖਾਈ ਵੱਲ ਨੂੰ ਨਹੀਂ ਹੈਗੇ। ਜਿਹੜੇ ਜਾ ਰਹੇ ਆ, ਪੜ੍ਹ ਰਹੇ ਆ, ਉਹ ਤੇ ਜਾ ਰਹੇ ਆ, ਪਰ ਜਿਹੜੇ ਸਾਡੇ ਸਮਾਜ ਦੇ ਬੱਚੇ ਸ਼ੁਰੂ ਤੋਂ ਕੰਮਾਂ ਕਾਰਾਂ 'ਚ ਪਾ ਦਿੰਦੇ ਹਾਂ ਅਸੀਂ, ਜਾਂ ਉਹਨਾਂ ਨੂੰ ਐਜੂਕੇਸ਼ਨ ਵੱਲ ਨਹੀਂ ਤੋਰਦੇ, ਉਹਦੇ ਨਾਲ ਕੀ ਹੁੰਦਾ, ਉਹ ਬੱਚੇ ਤੋਂ ਜਿਹੜਾ ਕੀਮਤੀ ਹਥਿਆਰ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਦਿੱਤਾ ਆ, ਉਹ ਅਸੀਂ ਉਹਦੇ ਤੋਂ ਗਵਾ ਲੈਂਦੇ ਹਾਂ। ਕਿਉਂਕਿ ਹੱਥਾਂ ਦੀ ਲੜਾਈ ਆ ਜਿਹੜੀ, ਕਿਤੇ ਨਾ ਕਿਤੇ ਬੰਦਾ ਹਾਰ ਜਾਂਦਾ, ਖੁਸ਼ ਹੋ ਜਾਂਦਾ। ਜਿਹੜੀ ਕਲਮ ਦੀ ਲੜਾਈ ਆ, ਉਹ ਹਮੇਸ਼ਾ ਜਿੱਤਦੀ ਆ, ਕਿਉਂਕਿ ਬਾਬਾ ਸਾਹਿਬ ਨੇ ਕਲਮ ਦੇ ਆਧਾਰ 'ਤੇ ਹੀ ਸਾਨੂੰ ਇੱਕ ਪਛਾਣ ਦਵਾਈ ਆ। ਤੇ ਅਸੀਂ ਵੀ ਉਹ ਵੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ, ਆਪਣੇ ਬੱਚਿਆਂ ਨੂੰ ਮੂਹਰੇ ਲੈ ਕੇ ਆਉਣਾ ਚਾਹੀਦਾ ਆ, ਤੇ ਮਹਾਰਾਜ ਨੇ ਜਿਹੜਾ ਸੰਵਿਧਾਨ ਲਿਖਿਆ, ਸਾਨੂੰ ਉਹਨਾਂ ਦੀ ਵਿਚਾਰਧਾਰਾ 'ਤੇ ਚੱਲਣਾ ਚਾਹੀਦਾ ਆ, ਤਾਂ ਜੋ ਹੋਰ ਆਪਾਂ ਅੱਗੇ ਵੱਧ ਸਕੀਏ। ਤੇ ਇੰਨੀਆਂ ਗੱਲਾਂ ਕਹਿਣਾ ਚਾਹੁੰਦਾ ਤੁਹਾਨੂੰ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਜਿਨ੍ਹਾਂ ਨੇ ਵੀ ਮੇਰੇ ਵੀਰਾਂ ਭੈਣਾਂ ਨੇ ਵੀ ਕੁਛ ਦੋ ਸ਼ਬਦ ਕਹਿਣੇ ਆ ਤੇ ਉਹ ਇੱਥੇ ਆ ਕੇ ਕਹਿ ਸਕਦੇ ਆ ਜੀ। ਸਾਰਿਆਂ ਦਾ ਧੰਨਵਾਦ।
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਸਾਡੇ ਯੂਨਿਟ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਮਾਧਵੀ ਗਿੱਲ, ਜਾਗਰਤ ਵੈਲਫੇਅਰ ਸੰਸਥਾ ਵੱਲੋਂ ਆਪ ਜੀ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਜੈ ਭੀਮ, ਜੈ ਭਾਰਤ।